ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੋਸਤੋ, ਹੁਣ ਪੋਹ ਦਾ ਮਹੀਨਾ ਚੱਲ ਪਿਆ ਹੈਗਾ। ਜਿੰਨੇ ਵੀ ਮੇਰੇ ਦੋਸਤ, ਮਿੱਤਰ, ਭਰਾ, ਠੀਕ ਹੈ, ਸੰਗਤ ਦੇ ਰੂਪ ਵਿੱਚ ਉੱਥੇ ਜਾ ਕੇ ਲੰਗਰ ਲਾਉਂਦੀ ਹੈ, ਠੀਕ ਹੈ, ਜਾਂ ਟਰੈਕਟਰਾਂ 'ਤੇ ਮਿਊਜ਼ਿਕ ਸਿਸਟਮ ਲਾ ਕੇ ਜਾਂਦੇ ਨੇ, ਉਹਨਾਂ ਨੂੰ ਬੇਨਤੀ ਹੈ, ਸ਼ਹੀਦੀਆਂ ਦੇ ਟਾਈਮ ਨੇ, ਠੀਕ ਹੈ, ਸ਼ਹੀਦੀਆਂ ਦੇ ਦਿਨ ਚੱਲਣਗੇ ਹੁਣ। ਰਿਕੁਐਸਟ ਹੈ ਮੇਰੀ ਸਾਰਿਆਂ ਨੂੰ, ਮੇਰੇ ਭਰਾਵਾਂ ਨੂੰ, ਸਾਧ ਸੰਗਤ ਨੂੰ, ਉਹ ਮਿਊਜ਼ਿਕ ਸਿਸਟਮ ਬੰਦ ਕਰਕੇ ਸਾਦੇ ਜਾਣ, ਸਾਦੇ ਲੰਗਰ ਲਾਉਣ। ਉੱਥੇ ਜਾ ਕੇ ਵਿਆਹ ਵਾਲਾ ਕੰਮ ਤਾਂ ਹੈ ਨਹੀਂ ਗਾ ਦੇਖੋ, ਠੀਕ ਹੈ, ਕੋਈ ਖੁਸ਼ੀ ਦਾ ਮਾਹੌਲ ਹੁੰਦਾ ਗਾ ਵੀ ਉੱਥੇ ਆਪਾਂ ਪੀਜ਼ੇ ਲਾਈਏ, ਬਰਗਰ ਲਾਈਏ। ਪੀਜ਼ੇ ਬਰਗਰਾਂ ਵਾਲਾ ਟਾਈਮ ਨਹੀਂ ਹੈਗਾ ਭਰਾ, ਠੀਕ ਹੈ। ਸੰਗਤ ਜੀ, ਬੇਨਤੀ ਹੋਈ ਆ ਹੱਥ ਜੋੜ ਕੇ, ਇੱਕ ਮਿਊਜ਼ਿਕ ਸਿਸਟਮ ਅਤੇ ਦੂਜਾ ਸਾਦੇ ਲੰਗਰ ਲਾਓ, ਨਾ ਕਿ ਉੱਥੇ ਜਾ ਕੇ ਹੁੱਲੜਬਾਜ਼ੀ ਕਰੋ, ਉੱਥੇ ਲੰਗਰ ਪੀਜ਼ਿਆਂ ਦੇ ਚਲਾਓ, ਠੀਕ ਹੈ। ਬੇਨਤੀ ਹੈ, ਸਾਦਾ ਲੰਗਰ ਹੋਵੇ, ਕੋਈ ਨੋਇਸ ਨਾ ਹੋਵੇ, ਸ਼ਾਂਤੀ ਨਾਲ ਜਾਓ, ਸ਼ਾਂਤੀ ਨਾਲ ਆਓ। ਸ਼ਹੀਦੀਆਂ ਦੇ ਦਿਨ ਨੇ ਇਹ, ਨਾ ਕਿ ਕੋਈ ਮੰਨ ਕੇ ਚੱਲ ਕਿਸੇ ਦੇ ਵਿਆਹ 'ਚ ਤਾਂ ਆਪਾਂ ਜਾ ਨਹੀਂ ਰਹੇ। ਜਿਹਨੇ ਆਪਣੇ ਲਈ ਸਾਰਾ ਕੁਛ ਵਾਰਿਆ ਗਾ, ਆਪਾਂ ਉਹਨਾਂ ਦੇ ਲਈ 2 ਮਿੰਟ ਸ਼ਾਂਤੀ ਨਾਲ ਨਹੀਂ ਕੱਢ ਸਕਦੇ ਹੈਗੇ। ਉੱਥੇ ਵੀ ਹੁੱਲੜਬਾਜ਼ੀਆਂ, ਰੇਸਾਂ ਦੇ ਦੇ ਕੇ ਜਾਣੀਆਂ ਟਰੈਕਟਰਾਂ 'ਤੇ। ਕਿਉਂ? ਮੈਚ ਲੱਗਿਆ ਹੋਇਆ ਉੱਥੇ ਜਾਂ ਟੂਰਨਾਮੈਂਟ ਹੋਣੇ ਨੇ? ਆਪਾਂ ਉੱਥੇ ਤਾਂ ਜਾਂਦੇ ਹਾਂ ਵੀ ਆਪਣੇ ਉੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ, ਮਾਤਾ ਦੀ ਸ਼ਹੀਦੀ ਹੋਈ ਆ, ਬੱਚਿਆਂ ਨੂੰ ਨੀਹਾਂ 'ਚ ਚਿਣਿਆ ਗਿਆ ਗਾ। ਉੱਥੇ ਹੁੱਲੜਬਾਜ਼ੀ ਥੋੜ੍ਹਾ ਕਰਨ ਜਾਂਦੇ ਹਾਂ ਯਾਰ। ਥੋੜ੍ਹਾ ਜਿਹਾ ਅਕਲ ਨੂੰ ਹੱਥ ਮਾਰੋ। ਬੇਨਤੀ ਹੈ ਜਿਹੜੇ ਜਾਂਦੇ ਨੇ ਭਰਾ, ਰਿਕੁਐਸਟ ਹੀ ਹੈ ਸਾਰਿਆਂ ਨੂੰ, ਉੱਥੇ ਜਾ ਕੇ ਰੇਸਾਂ ਨਹੀਂ ਲਾਉਣੀਆਂ ਹੈਗੀਆਂ, ਉੱਥੇ ਜਾ ਕੇ ਮਿਊਜ਼ਿਕ ਸਿਸਟਮ ਨਹੀਂ ਲਾਉਣੇ ਹੈਗੇ। ਜੇ ਉੱਥੇ ਜਾ ਕੇ ਇਹੀ ਕੰਮ ਕਰਨਾ, ਇੱਦੋਂ ਤਾਂ ਘਰੇ ਰਹਿ ਜਾਓ, ਕੋਈ ਫਾਇਦਾ ਨਹੀਂ ਉੱਥੇ ਜਾਣ ਦਾ ਫਿਰ ਤੁਹਾਡਾ। ਇੱਕ ਹੋਰ ਆ, ਇੱਕ ਇੰਸਟਾਗ੍ਰਾਮ 'ਤੇ ਰੀਲ ਚੱਲੀ ਜਾਂਦੀ ਹੈ, ਮੈਂ ਉਹਦੇ ਵਿੱਚ ਵੀਡੀਓ ਦੇ ਵਿੱਚ ਉਹਦਾ ਸਕਰੀਨਸ਼ਾਟ ਪਾ ਦੂੰਗਾ। ਇੱਕ ਬੰਦਾ ਹੈਗਾ, ਕੱਪੜੇ ਲਾਹ ਕੇ ਗੁਰੂ ਸਾਹਿਬ ਨੂੰ ਗਾਲਾਂ ਕੱਢ ਰਿਹਾ ਹੈਗਾ।
ਮਾਤਾ ਸਾਹਿਬ ਨੂੰ ਗਾਲਾਂ ਕੱਢ ਰਿਹਾ, ਦਾਦੀ ਮਾਤਾ ਨੂੰ, ਮਾਤਾ ਗੁਜਰ ਕੌਰ। ਦੇਖੋ, ਸਾਰੇ ਧਰਮਾਂ ਦੀ ਆਪਾਂ ਇੱਜ਼ਤ ਕਰਦੇ ਹਾਂ ਭਰਾ, ਠੀਕ ਹੈ। ਹੁਣ ਕ੍ਰਿਸਮਸ ਵੀ ਆਊਗੀ, ਉਹਨਾਂ ਦਾ ਆਪਦਾ ਗਾ, ਠੀਕ ਹੈ। ਆਪਣੇ ਸ਼ਹੀਦੀ ਦਿਹਾੜੇ ਚੱਲਣਗੇ ਹੁਣ। ਉਹ ਜਿਹਨੇ ਆਪਣੇ ਲਈ ਸਾਰਾ ਕੁਛ ਵਾਰਤਾ, ਜਿਹਦੀ ਫੌਜ ਨੇ ਆਪਦੀਆਂ ਸਾਰੀਆਂ ਪੀੜ੍ਹੀਆਂ ਗੁਰੂ ਸਾਹਿਬ ਦੇ ਹਵਾਲੇ ਕਰਤੀਆਂ, ਤੁਸੀਂ ਉਹਦੇ ਪਿੱਛੇ ਮਾੜਾ ਬੋਲੀ ਜਾਂਦੇ ਹੋ। ਉਹ ਜੇ ਉੱਥੇ ਜਾ ਕੇ ਪ੍ਰਣਾਮ ਨਹੀਂ ਕਰਨਾ ਹੈਗਾ, ਘੱਟੋ ਘੱਟ ਬੋਲੋ ਤਾਂ ਨਾ, ਗਾਲਾਂ ਤਾਂ ਨਾ ਕੱਢੋ। ਜੇ ਸੋਥੋਂ ਆਜ਼ਾਦੀ ਰਾਸ ਆਉਂਦੀ ਨਹੀਂ ਹੈਗੀ, ਨਹੀਂ ਆਉਂਦੀ ਸੋਥੋਂ, ਪਰ ਆਜ਼ਾਦੀ ਰਾਸ ਨਹੀਂ ਆਉਂਦੀ ਤੁਹਾਨੂੰ। ਤੁਹਾਨੂੰ ਚਾਹੀਦਾ ਸੀਗਾ ਉਹੀ ਡੰਡਾ ਰਾਜ। ਆਪਾਂ ਦੇਖੋ ਸਾਰੇ ਧਰਮਾਂ ਦੀ ਇੱਜ਼ਤ ਕਰਦੇ ਹਾਂ, ਹੈ ਨਾ। ਹਿੰਦੂ ਧਰਮ ਆ ਗਿਆ, ਸਨਾਤਨ ਧਰਮ ਆ ਗਿਆ, ਠੀਕ ਹੈ। ਇੱਕ ਉਹਦੇ ਵਿੱਚ ਲੂੰਬੜ ਜਿਹਾ ਗਾ, ਅੱਗੇ ਮੈਂ ਸ਼ੇਰ ਹਾਂ। ਕਿੱਥੋਂ ਦਾ ਸ਼ੇਰ ਆ ਤੂੰ? ਸਿਰ 'ਤੇ ਪੱਗ ਬੰਨ੍ਹੀ ਦੇਖ ਕੇ ਤੂੰ ਸਾਹਮਣੇ ਉਹਦੇ ਖੜ੍ਹਦਾ ਨਹੀਂ, ਕਿੱਡਾ ਕੁ ਸ਼ੇਰ ਆ ਤੂੰ? ਦੁੱਕੀ ਦਾ ਤੂੰ ਬੰਦਾ ਨਹੀਂ, ਧਮਕੀਆਂ ਦਿੰਦਾ ਤੂੰ, ਐਂ ਸਿੱਖਾਂ ਨੂੰ ਐਂ ਕਰ ਦੂੰ, ਐਂ ਕਰ ਦੂੰ। ਕਿੱਡਾ ਹੈਗਾ ਤੂੰ? ਜੇ ਲੱਤਾਂ ਭਾਰ ਨਹੀਂ ਝੱਲਦੀਆਂ ਹੁੰਦੀਆਂ ਨਾ, ਬੋਲਣ ਤੋਂ ਪਹਿਲਾਂ 10 ਵਾਰੀ ਸੋਚਿਆ ਕਰੋ। ਇੱਕ ਮੈਂ ਇੰਸਟਾਗ੍ਰਾਮ 'ਤੇ ਰੀਲ ਚੱਲੀ ਜਾਂਦੀ ਹੈਗੀ, ਮੈਂ ਉਹਦਾ ਸਕਰੀਨਸ਼ਾਟ ਵਿੱਚ ਮੈਂਸ਼ਨ ਕਰ ਦਾਂਗਾ। ਇੱਕ ਬੰਦਾ ਹੈਗਾ, ਗੁਰੂ ਸਾਹਿਬ ਨੂੰ ਗਾਲਾਂ ਕੱਢ ਰਿਹਾ ਉਹ ਸਰੇਆਮ। ਇੰਨੀਆਂ ਬੇਅਦਬੀਆਂ ਹੋਈ ਜਾਂਦੀਆਂ ਨੇ, ਕਿਸੇ ਨੂੰ ਕੋਈ ਲੈਣਾ ਦੇਣਾ ਹੀ ਨਹੀਂ ਹੈਗਾ ਯਾਰ, ਕਿਉਂ? ਆਪਣੇ ਲਈ ਉਹ ਸਾਰਾ ਕੁਛ ਵਾਰ ਗਿਆ, ਐਡਾ ਅਹਿਸਾਨ ਜਿਹਦਾ ਆਪਾਂ ਕੋਈ ਕਰਜ਼ਾ ਦੇ ਹੀ ਨਹੀਂ ਸਕਦੇ ਹੈਗੇ। ਕੋਈ ਮਾਰ ਦੂ ਆਪਦੇ ਜਵਾਕ ਨੂੰ? ਕੋਈ ਆਪ ਆਪਦੇ ਹੱਥੀਂ ਤੋਰੂਗਾ ਵੀ ਤੂੰ ਜਾ ਮਰ ਜੰਗ 'ਚ? ਹੈਗਾ ਕਿਸੇ ਦਾ ਜਿਗਰਾ ਐਡਾ? ਉਹਨੇ ਆਪਦੇ ਚਾਰੇ ਦੇ ਚਾਰੇ ਜਵਾਕ ਮਾਰੇ ਆ। ਚਾਰ ਸਾਹਿਬਜ਼ਾਦੇ ਸੀਗੇ, ਚਾਰੇ ਦੇ ਚਾਰੇ ਸ਼ਹੀਦ ਹੋਏ ਨੇ। ਹੈਗਾ ਕਿਸੇ 'ਚ ਦਮ ਤੁਹਾਡੇ 'ਚ? ਆਹ ਜਿਹੜਾ ਵੱਡਾ ਸ਼ੇਰ ਕਹਿੰਦਾ ਕਿ ਸ਼ੇਰ ਨੂੰ ਕੱਢੋ ਸਾਹਮਣੇ। ਇਕੱਲਾ ਉਹੀ ਨਹੀਂ ਹੈਗਾ, ਹੋਰ ਵੀ ਬਹੁਤ ਨੇ। ਕੁੱਤੇ ਭੌਂਕਦੇ ਨੇ, ਭੌਂਕਦੇ ਹੀ ਰਹਿਣਗੇ, ਤਾਂ ਪਤਾ ਹੀ ਹੈ ਸਾਨੂੰ। ਉਹ ਗਾਲਾਂ ਕੱਢਣ ਵਾਲਾ ਦੇਖ ਲਓ। ਜੇ ਕਿਸੇ ਦੀ ਇੱਜ਼ਤ ਨਹੀਂ ਕਰਨੀ, ਨਾ ਕਰੋ, ਠੀਕ ਹੈ। ਉਹਦੇ ਨਾਲ ਫਾਨੇ ਵੀ ਨਾ ਲਓ, ਪੰਗੇ ਨਾ ਲਓ ਉਹਦੇ ਨਾਲ।
ਗੰਦ ਪਾ ਰੱਖਿਆ ਸਾਰਾ। ਹੁਣ ਗੁਰੂ ਘਰ ਲਾ ਲਓ, ਬਹੁਤੇ ਹੈਗੇ ਨੇ, ਹੋਣਗੇ ਵੀ, ਇਹ ਤੋਂ ਬਾਅਦ ਆਉਣਗੇ ਵੀ, ਜਿਨ੍ਹਾਂ ਨੂੰ ਸਿੱਖ ਨਹੀਂ ਵਧੀਆ ਲੱਗਦੇ, ਸਿੱਖ ਧਰਮ ਵਧੀਆ ਨਹੀਂ ਲੱਗਦਾ, ਗੁਰੂ ਘਰ ਨਹੀਂ ਚੰਗੇ ਲੱਗਦੇ। ਜੇ ਚੰਗੇ ਨਹੀਂ ਲੱਗਦੇ, ਠੀਕ ਹੈ, ਨਹੀਂ ਉਹ ਰਾਹ ਪੈਣਾ ਆਪਦਾ ਬਈ, ਜਿਹੜੇ ਰਾਹ ਹੈਗੇ ਹੋ ਉਹ ਆਪਦੇ ਰਾਹ ਚੱਲੋ, ਨਾ ਕਿ ਦੂਜੇ ਦੇ ਰਾਹਾਂ ਦੇ ਵਿੱਚ ਆਓ, ਠੀਕ ਹੈ। ਜਿਹੜੇ ਧਰਮ ਦੇ ਵਿੱਚ ਪੱਕੇ ਹੈਗੇ ਹੋ, ਉਹ ਪੱਕੇ ਰਹੋ। ਇਹ ਨਹੀਂ ਹੈਗਾ ਦੂਸਰੇ ਧਰਮ ਸਮੇਤ ਤੁਸੀਂ ਭੜਕਾਈ ਜਾਓ। ਹੁਣ ਮੰਦਰ ਹੋ ਗਏ, ਮਸਜਿਦ ਹੋ ਗਈਆਂ। ਗੁਰੂ ਸਾਹਿਬ ਨੇ ਅੱਜ ਤੱਕ ਕਦੇ ਅਨੰਦਪੁਰ ਸਾਹਿਬ ਜਦੋਂ ਹਮਲਾ ਹੋਇਆ, ਠੀਕ ਹੈ, ਘੇਰਾ ਪਿਆ ਗਾ, ਚਮਕੌਰ ਦੀ ਗੜ੍ਹੀ ਨੂੰ ਘੇਰਾ ਪਿਆ ਗਾ, ਗੁਰੂ ਸਾਹਿਬ ਨੇ ਇਹ ਤੋਂ ਪਹਿਲਾਂ ਤਾਂ ਕੁਛ ਮੰਦਰ ਮਸਜਿਦ ਹੋਏ ਨੇ। ਔਰੰਗਜ਼ੇਬ ਤਾਂ ਚਾਹੁੰਦਾ ਸੀ ਕਿ ਉਹ ਕਹਿੰਦੇ ਇਹ ਹੋਣ ਹੀ ਨਾ, ਹਿੰਦੂ ਧਰਮ ਹੋਵੇ ਹੀ ਨਾ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਕੀ ਲੋੜ ਪਈ ਸੀਗੀ? ਵੱਡਾ ਸ਼ੇਰ ਕਹਿੰਦਾ ਮੈਂ ਬੜਕਦਾ ਫਿਰਦਾ ਨਾ, ਮੈਂ ਹੀ ਆ ਵੀ। ਜੇ ਨਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਸ਼ਹਾਦਤ ਦਿੱਤੀ ਹੁੰਦੀ ਨਾ, ਸ਼ਹੀਦੀ ਨਾ ਦਿੱਤੀ ਹੁੰਦੀ, ਤੂੰ ਹੁੰਦਾ? ਹੁੰਦਾ ਅੱਜ ਇੱਥੇ? ਸਿੱਖਾਂ ਦਾ ਮੈਂ ਆਹ ਕਰ ਦੂੰ, ਉਹ ਕਰ ਦੂੰ, ਬੋਲਣ ਵਾਲੀ ਇੰਦਰਾ ਗਾਂਧੀ ਨਹੀਂ ਰਹੀ ਹੈਗੀ, ਤੂੰ ਕੱਢਾਂਗਾ। 18 ਰਾਜਾਂ 'ਤੇ ਰਾਜ ਕਰਕੇ ਗਈ ਸੀਗੀ, ਰਹੀ ਤਾਂ ਉਹ ਨਹੀਂ ਹੈਗੀ। ਤੂੰ ਤਾਂ ਦੋ ਕੌੜੀ ਦਾ ਮੱਛਰ ਹੈ, ਮਸਲ ਦੂ ਕੋਈ ਤੈਨੂੰ ਵੀ। ਹੁਣ ਮੈਂ ਇੱਕ ਬੇਨਤੀ ਕਰਦਾ, ਵੀਡੀਓ ਦੇ ਵੀ ਆਪਾਂ ਐਂਡ ਕਰਦੇ ਹਾਂ।
ਸ਼ਹਾਦਤਾਂ ਦੇ ਦਿਨ ਚੱਲਦੇ ਨੇ, ਠੀਕ ਹੈ। ਹੁੱਲੜਬਾਜ਼ੀ ਨਾ ਕਰਿਓ ਉੱਥੇ ਜਾ ਕੇ, ਸਾਦੇ ਲੰਗਰ ਲਾਓ, ਸਾਦਾ ਖਾਣਾ ਖਾਓ। ਜਿਹੜੇ ਕਲੱਬਾਂ ਵਗੈਰਾ 'ਚ ਜਾਂਦੇ ਨੇ, ਡਾਂਸ ਵਗੈਰਾ ਕਰਦੇ ਨੇ, ਠੀਕ ਹੈ, ਦਾਰੂ, ਸ਼ਰਾਬ, ਮੀਟ, ਮੱਛੀ ਵਗੈਰਾ ਜੋ ਵੀ ਹੈ ਯਾਰ, ਉਹ ਉਹਨਾਂ ਦੀ ਇੱਛਾ, ਪੀਣੀ ਨਾ ਪੀਣੀ, ਪਰ ਮੈਂ ਤੁਹਾਨੂੰ ਰਿਕੁਐਸਟ ਹੀ ਕਰਦਾ, ਪਲੀਜ਼ ਕੁਝ ਕੁਝ ਦਿਨ ਇਹਨੂੰ ਦਾਰੂ, ਕਲੱਬ ਵਗੈਰਾ ਅਵਾਇਡ ਕਰੋ ਪਲੀਜ਼, ਰਿਕੁਐਸਟ ਹੀ ਹੈ। ਹੁਣ ਸੋਚ ਕੇ ਦੇਖੋ, ਆਪਣੇ ਘਰੇ ਇੱਕ ਜਵਾਕ ਆ, ਜਵਾਕ ਦੇ ਹਲਕੀ ਸੱਟ ਵੱਜ ਜੇ ਹੈ ਨਾ, ਸਾਰੇ ਟੱਬਰ ਦਾ ਕਲੇਜਾ ਬਾਹਰ ਨਿਕਲਣ ਨੂੰ ਆਉਂਦਾ ਵੀ ਜਵਾਕ ਨੂੰ ਕੁਛ ਹੋ ਨਾ ਜਾਵੇ। ਸਰਦੀਆਂ ਟਾਈਮ ਉਹਦੇ ਇੰਨੇ ਕੱਪੜੇ ਪਵਾਉਣਗੇ ਵੀ ਇਹਨੂੰ ਠੰਡ ਨਾ ਲੱਗ ਜੇ, ਜਵਾਕ ਬਿਮਾਰ ਨਾ ਹੋ ਜੇ, ਠੀਕ ਹੈ। ਹੁਣ ਗੁਰੂ ਸਾਹਿਬ ਨੇ ਤਾਂ ਇਹ ਚੀਜ਼ ਦੇਖਣੀ ਹੁੰਦੀ, ਫਿਰ ਤਾਂ ਜਵਾਕਾਂ ਨੂੰ ਉਹ ਸਾਂਭ ਕੇ ਰੱਖਦੇ। ਉਹਨਾਂ ਨੇ ਸੋਚਿਆ ਆਪਣਾ, ਨਾ ਕਿ ਉਹਨਾਂ ਨੇ ਆਪਦਾ। ਉਹਨਾਂ ਨੇ ਖੁਦ ਦਾ ਨਹੀਂ ਸੋਚਿਆ, ਉਹਨਾਂ ਨੇ ਆਪਣਾ ਆਪਣਾ ਸੋਚਿਆ ਗਾ। ਤਾਂ ਹੀ ਆਪਣੇ ਚਾਰੇ ਬੱਚੇ ਜੰਗੀ ਤੌਰ 'ਤੇ ਦੋ ਨੀਹਾਂ ਵਿੱਚ ਚਿਣਵਾ ਤੇ, ਦੋ ਲੜਾਈ ਵਿੱਚ ਸ਼ਹੀਦ ਹੋ ਗਏ। ਹੁਣ ਉਹ ਸ਼ਖਸ ਜਿਹੜਾ ਗਾਲਾਂ ਕੱਢਦਾ ਪਤਾ ਨਹੀਂ ਕਿੱਥੋਂ ਦਾ ਕਿੱਥੋਂ ਦਾ ਨਾ ਜਾ ਕੇ ਗੁਰੂ ਗੋਬਿੰਦ ਸਿੰਘ ਦਾ ਐਂ ਕਰ ਦੂੰ। ਮੱਛਰ ਭੀਂ ਭੀਂ ਕਰਨੋਂ ਹਟਦਾ ਨਹੀਂ ਹੁੰਦਾ, ਕਈ ਵਾਰ ਆ ਕੇ ਨਾ ਆਪਣੀ ਸਕਿੰਨ 'ਤੇ ਬਹਿ ਜਾਂਦਾ ਗਾ। ਜਿਵੇਂ ਇਹ ਬੋਲੀ ਜਾਂਦਾ, ਸਕਿੰਨ 'ਤੇ ਆ ਕੇ ਬੈਠਿਆ ਨਾ ਕੋਈ, ਜਿਵੇਂ ਆਪਾਂ ਥੱਪੜ ਮਾਰਦੇ ਹਾਂ ਉਹਦਾ ਫਿੱਸਿਆ ਜਾਂਦਾ ਨਾ, ਫਿੱਸ ਜਾਂਦਾ ਜਿਵੇਂ ਮੱਛਰ, ਉਵੇਂ ਫਿੱਸੂ ਇਹ। ਆਪਦੇ ਪਰਿਵਾਰ ਨੂੰ ਆਪ ਹੀ ਆਪਦੇ ਜਵਾਕਾਂ ਨੂੰ ਤੋਰਿਆ ਹੈਗਾ, ਆਪਦੇ ਹੱਥੀਂ ਤਿਆਰ ਕਰ ਕਰਕੇ ਤੋਰਿਆ ਹੈਗਾ ਜਿਗਰਾ ਤੁਹਾਡੇ 'ਚ। ਹੁਣ ਉਹ ਸ਼ੇਰ ਦੀ ਗੱਲ ਕਰ ਲਓ, ਵੱਡਾ ਸ਼ੇਰ ਬਾਗੜ ਬਿੱਲਾ ਜਿਹਾ। ਹੁਣ ਸੋਚ ਕੇ ਦੇਖੋ, ਜੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਸ਼ਹੀਦੀ ਨਾ ਦਿੰਦੇ, ਹੁਣ ਬਾਗੜ ਬਿੱਲੇ ਨੂੰ ਪੁੱਛਣਾ ਹੋਵੇ, ਜੇ ਗੁਰੂ ਤੇਗ ਬਹਾਦਰ ਸ਼ਹੀਦੀ ਨਾ ਦਿੰਦੇ ਤੂੰ ਕਿੱਥੇ ਹੁੰਦਾ? ਹਿੰਦੂ ਧਰਮ ਤਾਂ ਉਹਨੇ ਰਹਿਣ ਹੀ ਨਹੀਂ ਦੇਣਾ ਸੀ ਔਰੰਗਜ਼ੇਬ ਨੇ। ਬੋਲੋ ਹੁਣ, ਉਹਨੇ ਰਹਿਣ ਤਾਂ ਦੇਣਾ ਨਹੀਂ ਸੀ ਹਿੰਦੂ ਧਰਮ ਜੇ ਨਾ ਗੁਰੂ ਸਾਹਿਬ ਸ਼ਹੀਦੀ ਦਿੰਦੇ। ਉਹ ਕਹਿੰਦੇ ਨਾ ਮੈਂ ਬਾਹਲਾ ਵੱਡਾ ਗਾ, ਹੋਰ ਦੇਖੋ, ਹੁਣ ਆਪਣੇ ਲਈ ਗੁਰੂ ਸਾਹਿਬ ਨੇ ਸੋਚਿਆ ਗਾ, ਆਪਾਂ ਉਹਨਾਂ ਦੀ ਖੁਸ਼ੀ 'ਚ ਨਹੀਂ ਖੜ੍ਹ ਸਕਦੇ, ਠੀਕ ਹੈ। ਹੁਣ ਸ਼ਹੀਦੀਆਂ ਦੇ ਦਿਨ ਚੱਲਦੇ ਹੈਗੇ, ਘੱਟੋ ਘੱਟ ਨਾ ਬਾਹਲਾ ਉਨੀ ਕੁ ਅਕਲ ਨੂੰ ਹੱਥ ਮਾਰ ਕੇ ਚੱਲ ਪਓ ਜਿੰਨਾ ਕੁ ਚੱਲਣਾ ਚਾਹੀਦਾ। ਮੈਨੂੰ ਬਾਹਲਾ ਬੋਲਣ ਦੀ ਵੈਸੇ ਲੋੜ ਨਹੀਂ ਹੈਗੀ, ਤੁਸੀਂ ਸਾਰੇ ਆਪ ਹੀ ਸਿਆਣੇ ਹੋ। ਨਾ ਮੈਨੂੰ ਇੰਨਾ ਪਤਾ ਗਾ ਵੀ ਮੈਂ ਕਿਸੇ ਚੀਜ਼ 'ਤੇ ਸਿੱਧਾ ਉਂਗਲ ਕਰ ਸਕਾਂ। ਇਹ ਕੀ ਹੋਊਗਾ? ਕੀ ਲੋੜ ਪਈ ਸੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਨੂੰ ਆਪਦੇ ਪਿਤਾ ਨੂੰ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦੀ ਲਈ ਤੋਰਨ ਦੀ? ਕੀ ਲੋੜ ਪਈ ਸੀ ਉਹਨੂੰ ਵੱਡੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਵਾਉਣ ਦੀ? ਕੀ ਲੋੜ ਪਈ ਸੀ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਾਉਣ ਦੀ? ਜੇ ਉਹਨੇ ਆਪਣੇ ਲਈ ਸੋਚਿਆ ਗਾ ਤਾਂ ਹੀ ਆਪਦਾ ਪਰਿਵਾਰ ਤੋਂ ਵਿਛੋੜਾ ਪਾਇਆ ਨਾ। ਪਹਿਲਾਂ ਸਰਸਾ ਦੇ ਕੰਢੇ ਖੇਰੂ ਖੇਰੂ ਹੋਇਆ, ਫਿਰ ਸ਼ਹੀਦੀਆਂ ਹੋਈਆਂ। ਓਏ ਆਪਾਂ ਤਾਂ ਉਹਦਾ ਕੁਛ ਦੇਣ ਹੀ ਨਹੀਂ ਦੇ ਸਕਦੇ, ਕਿਉਂ ਉਹਦੇ ਬਾਰੇ ਮਾੜਾ ਬੋਲਦੇ ਆ ਜੇ ਚੰਗਾ ਨਹੀਂ ਬੋਲਿਆ ਜਾਂਦਾ ਹੈਗਾ? ਆਹ ਇੱਕ ਬੁੱਝ ਜਾ ਕੇ ਗਾਲਾਂ ਕੱਢੀ ਜਾਂਦਾ ਲੈ, ਕੀ ਮਾੜਾ ਕਰਤਾ ਓਏ ਉਹਨੇ ਤੇਰਾ? ਇੰਨੀ ਤੇਰੀ ਇੱਜ਼ਤ ਕਰਦਾ, ਸਾਰੇ ਤੇਰੇ ਲੋਕ ਮੰਨ ਕੇ ਚੱਲ ਤੇਰੇ ਆਸੇ ਪਾਸੇ ਦੇ ਤੇਰੀ ਇੱਜ਼ਤ ਕਰਦੇ ਹੋਣਗੇ, ਜਿਹੜੀ ਆਹ ਹਰਕਤ ਦੇਖ ਕੇ ਤੇਰੀ ਇੱਜ਼ਤ ਕਰਨਗੇ? ਤੇਰਾ ਗਾਟਾ ਲਾਹੁਣ ਨੂੰ ਫਿਰਨਗੇ ਤੇਰੇ ਘਰ ਦੇ ਜਵਾਕ ਹੀ। ਚਾਹੇ ਨਸ਼ੇ 'ਚ ਬੋਲੀ ਹੈ, ਚਾਹੇ ਚਾਂਬਲਪਣੇ 'ਚ ਕਿਸੇ ਦੇ ਮਗਰ ਲੱਗ ਕੇ ਪੈਸੇ ਪਿੱਛੇ ਬੋਲਿਆ, ਮੈਨੂੰ ਨਹੀਂ ਪਤਾ ਤੇਰਾ ਬਾਰੇ, ਨਾ ਮੈਂ ਤੈਨੂੰ ਜਾਣਦਾ ਗਾ। ਬਾਕੀ ਜੇ ਕਿਸੇ ਦੀ ਸ਼ਾਨ ਖਿਲਾਫ ਕੁਛ ਗਲਤ ਲਫ਼ਜ਼ ਨਿਕਲ ਗਏ ਹੋਣ ਤਾਂ ਮਾਫੀ ਚਾਹੁੰਦਾ ਜੀ, ਖਿਮਾ ਦੇ ਜਾਚਕ ਹਾਂ ਜੀ। ਅਤੇ ਇੱਕ ਆਪਣੀ ਨਵੀਆਂ ਨਵੀਆਂ ਵੀਡੀਓ ਡੇ ਬਾਈ ਡੇ ਆਉਂਦੀਆਂ ਰਹਿਣਗੀਆਂ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, GSM chahal channel ਨੂੰ ਸਬਸਕ੍ਰਾਈਬ ਕਰ ਲਓ ਜੀ। ਬਾਕੀ ਇੱਕ ਨਾ ਮਾਨਸਾ ਜ਼ਿਲ੍ਹੇ 'ਚ ਆਪਣਾ ਸਰਕਾਰੀ ਵਾਲੇ ਵਾਟਰ ਵਰਕਸ ਰੋਡ, ਸਰਕਾਰੀ ਕੰਨੀ ਨੂੰ ਵਾਟਰ ਵਰਕਸ ਰੋਡ ਪੈਂਦਾ ਗਾ, ਉਹ ਰੋਡ 'ਤੇ ਡਾਕਟਰ ਅੰਮ੍ਰਿਤਪਾਲ ਵਾਲੀ ਬਿਲਡਿੰਗ 'ਚ doctor Jeevan Garg, doctor Sonal Garg, MD medicine, ਉਹਨਾਂ ਨੇ ਹਸਪਤਾਲ ਨਵਾਂ ਖੋਲ੍ਹਿਆ ਜੀ। ਬਹੁਤ ਡਾਕਟਰ ਸਾਹਿਬ ਬਹੁਤ ਚੰਗੇ ਸੁਭਾਅ ਦੇ ਨੇ। ਜੇ ਕਿਸੇ ਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਦਿੱਕਤ ਹੋਵੇ, ਉਹ ਆ ਕੇ ਇੱਥੋਂ ਮੈਡੀਸਨ ਲਿਜਾ ਸਕਦਾ ਗਾ। ਬਹੁਤ ਨੇਕ ਦਿਲ ਇਨਸਾਨ ਨੇ। ਬਾਕੀ 20 ਦਸੰਬਰ ਤੋਂ, 20 ਦਸੰਬਰ 2024 ਤੋਂ 31 ਦਸੰਬਰ ਤੱਕ ਮੁਫਤ ਚੈੱਕਅਪ ਹੋਊਗਾ।
ਜਿਹਦੇ ਵਿੱਚ ECG, blood sample ਹੋਣਗੇ ਜਿਹੜੇ, ਜਾਂ ਕੋਈ ਹੋਰ ਵੀ ਸੈਂਪਲ ਨੇ, ਮੈਡੀਸਨ ਫ੍ਰੀ ਹੋਊਗੀ, OPD free ਦੇਖਣਗੇ ਡਾਕਟਰ ਸਾਹਿਬ। ਪੂਰੀ ਗੌਰ ਨਾਲ ਜਿਵੇਂ ਡੇਲੀ ਦੇਖਦੇ ਆ ਪੇਸ਼ੈਂਟ ਨੂੰ, ਉੱਦਾਂ ਹੀ ਟਰੀਟ ਕਰਨਗੇ। ਜੇ ਕਿਸੇ ਨੂੰ ਕੋਈ ਦਿੱਕਤ ਆਈ, ਕਿਸੇ ਵੀ ਤਰ੍ਹਾਂ ਦੀ ਬਿਮਾਰੀ ਆ, ਹਾਰਟ ਦੀ ਪ੍ਰੋਬਲਮ ਆ, ਕਿਡਨੀ ਦੀ ਪ੍ਰੋਬਲਮ ਆ, ਲਿਵਰ ਦੀ ਪ੍ਰੋਬਲਮ ਆ, ਈਵਨ ਕੋਈ ਕਿਸੇ ਦੇ ਹੱਥ ਪੈਰ ਮਤਲਬ ਕਿ ਆਪਣੀ ਕੀ ਕਹਿੰਦੇ ਆਪਾਂ, ਲਕਵਾ ਮਾਰ ਜਾਂਦਾ ਹੈ ਨਾ, ਹੈਮੀਪਲੇਜ਼ੀਆ, ਪੈਰਾਪਲੇਜ਼ੀਆ ਦੇ ਪੇਸ਼ੈਂਟ ਆ ਜਾਂਦੇ ਨੇ। ਕਿਸੇ ਦੀ ਬਾਂਹ ਖੜ੍ਹ ਗਈ, ਕਿਸੇ ਦੀ ਲੱਤ ਖੜ੍ਹ ਗਈ, ਕਿਸੇ ਦੀ ਦੋਹੇਂ ਖੜ੍ਹ ਜਾਂਦੀਆਂ, ਕਈ ਵਾਰ ਕਿਸੇ ਦੀਆਂ ਲੱਤਾਂ ਖੜ੍ਹ ਜਾਂਦੀਆਂ ਨੇ, ਹੈ ਨਾ। ਸਾਰੇ ਦੀ ਇਲਾਜ ਹੁੰਦਾ ਗਾ ਜੀ। 20 ਦਸੰਬਰ ਤੋਂ ਲੈ, ਬਾਕੀ 20 ਦਸੰਬਰ 2024 ਤੋਂ ਲੈ ਕੇ 31 ਦਸੰਬਰ ਤੱਕ, 30 ਦਸੰਬਰ ਤੱਕ ਮੁਫਤ ਮੈਡੀਕਲ ਚੈੱਕਅਪ ਹੋਊਗਾ ਜੀ, ਜੀਵਨ ਹਸਪਤਾਲ, ਵਾਟਰ ਵਰਕਸ ਰੋਡ, ਮਾਨਸਾ। ਬੇਨਤੀ ਜੀ, ਕਿਸੇ ਵੀ ਤਰ੍ਹਾਂ ਦੀ ਕਿਸੇ ਨੂੰ ਵੀ ਕੋਈ ਬਿਮਾਰੀ ਹੈ, ਠੀਕ ਹੈ, ਲੱਤਾਂ ਬਾਹਾਂ ਖੜ੍ਹੀਆਂ ਨੇ, ਦਰਦ ਰਹਿੰਦਾ ਹੈ, ਕਿਡਨੀ ਸਟੋਨ ਨੇ, ਹਾਰਟ ਫੇਲੀਅਰ ਦੇ ਕੋਈ ਦਿੱਕਤ ਆ ਰਹੀ ਹੈਗੀ ਕਿਸੇ ਵੀ ਤਰ੍ਹਾਂ ਦੀ, ਉਹ ਹੋਸਪਿਟਲ 'ਚ ਆ ਸਕਦਾ ਕਦੋਂ ਵੀ। 24 ਘੰਟੇ ਐਮਰਜੈਂਸੀ ਰਹਿੰਦੀ ਜੀ, 24/7 ਐਮਰਜੈਂਸੀ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਲੱਗਦੀ ਹੈ, ਹੋਸਪਿਟਲ 'ਚ ਡਾਕਟਰ ਸਾਹਿਬ ਨੂੰ ਆ ਕੇ ਮਿਲ ਸਕਦੇ ਹੋ, ਸਲਾਹ ਵੀ ਲੈ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਹੈਗੀ, ਸਾਰੀ ਦੇਖੀਆਂ ਜਾਣਗੀਆਂ ਜੀ। 30 ਦਸੰਬਰ 2024 ਤੋਂ ਲੈ ਕੇ, 20 ਦਸੰਬਰ 2024 ਤੋਂ ਲੈ ਕੇ 31 ਦਸੰਬਰ ਤੱਕ 2024 ਦੇ ਮੁਫਤ ਮੈਡੀਕਲ ਚੈੱਕਅਪ, ਜਿਹਦੇ ਵਿੱਚ ਮੈਡੀਸਨ ਵੀ ਤੁਹਾਨੂੰ ਸ਼ਾਇਦ ਫ੍ਰੀ ਪ੍ਰੋਵਾਈਡ ਹੋਵੇ। ਵੈਸੇ ਤਾਂ 100% ਹੀ ਹੈਗਾ ਵੀ ਫ੍ਰੀ ਹੈਗੀ, ਮੈਨੂੰ ਕਨਫਰਮ ਨਹੀਂ ਹੈਗਾ। ਤੁਸੀਂ ਕਦੋਂ ਵੀ ਆ ਸਕਦੇ ਹੋ ਜੀ। ਇਹ ਕੈਂਪ ਆ ਜਿਹੜਾ, ਉਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਦੀ ਸ਼ਹੀਦੀ, ਮਾਤਾ ਗੁਜਰ ਕੌਰ ਦੀ ਸ਼ਹੀਦੀ ਨੂੰ ਸਮਰਪਿਤ ਕੈਂਪ ਰੱਖਿਆ ਗਿਆ ਹੈਗਾ। ਕੋਈ ਇਹਨੂੰ ਗਲਤ ਨਾ ਜੱਜ ਕਰਿਓ ਜੀ। ਇਹ ਆਪਣਾ ਕੈਂਪ ਹੋਸਪਿਟਲ ਆ ਜਿਹੜਾ, ਇਹ ਆਪਣੇ ਜ਼ਿਲ੍ਹੇ 'ਚ ਪੈਂਦਾ ਗਾ। ਆਪਾਂ ਤਾਂ ਦੱਸਿਆ ਗਾ ਕਿਉਂਕਿ ਇੱਥੇ ਮੋਸਟਲੀ ਇਹ ਨੰਬਰ 1 ਹੋਸਪਿਟਲ ਚੱਲੀ ਜਾਂਦਾ ਗਾ ਮਾਨਸਾ ਦਾ। ਬਹੁਤ ਤਕੜਾ ਇਲਾਜ ਕਰਦੇ ਹੈਗੇ, ਬਹੁਤ ਹੀ ਘੱਟ ਖਰਚਾ ਹੈਗਾ। ਕਈ ਹੁੰਦੇ ਹੈਗੇ ਵੀ ਵੀਡੀਓ ਤੂੰ ਕਿੱਥੋਂ ਕਿੱਧਰ ਲੈ ਗਿਆ, ਹੈ ਨਾ। ਆਪਾਂ ਉੱਦਾਂ ਗੱਲ ਨਹੀਂ ਕਰ ਰਹੇ ਹੈਗੇ, ਕਿਸੇ ਗਰੀਬ ਦਾ ਭਲਾ ਹੋ ਜੇ ਉਸ ਵਾਸਤੇ ਹੀ। ਕੋਈ ਇਹਨੂੰ ਗਲਤ ਜੱਜ ਨਾ ਕਰਿਓ, ਬੇਨਤੀ ਹੋਈ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਹੈ, ਕੋਈ ਵੀ ਦਿੱਕਤ ਹੈ, ਉਹ ਆ ਕੇ ਕਦੋਂ ਵੀ ਇੱਥੇ ਦਿਖਾ ਸਕਦਾ। ਇਹ ਕੈਂਪ ਆ ਜਿਹੜਾ ਮਾਤਾ ਗੁਜਰੀ ਜੀ ਤੇ ਗੁਰੂ ਸਾਹਿਬ ਜੀ ਦੇ ਛੋਟੇ ਬੱਚੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਸ਼ਹਾਦਤ ਨੂੰ ਪ੍ਰਣਾਮ ਕਰਦੇ ਹੋਏ ਤੇ ਉਹਨਾਂ ਦੀ ਯਾਦ ਵਿੱਚ ਲਗਾਇਆ ਜਾ ਰਿਹਾ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ ਜੀ। ਤੇ ਪਰ ਮੈਂ ਬੇਨਤੀ ਕਰਦਾ ਗਾ ਵਾਰ-ਵਾਰ, ਹੁੱਲੜਬਾਜ਼ੀ ਤੇ ਜਿਹੜੇ ਗਾਲਾਂ ਗਲੋਚਾਂ ਵਾਲੇ ਨੇ, ਬੇਨਤੀ ਆ ਹੱਥ ਜੋੜ ਕੇ, ਜਾਂ ਉੱਥੇ ਜਾ ਕੇ ਨਸ਼ੇ ਵਾਲੇ ਮੈਨੂੰ ਬਹੁਤ ਟੱਕਰੇ। ਮੈਂ ਇੱਕ ਦੋ ਵਾਰੀ ਗਿਆ ਗਾ, ਮੈਂ ਬਹੁਤ ਘੱਟ ਜਾਂਦਾ ਕਿਉਂਕਿ ਮੈਂ ਉੱਥੇ ਜਾ ਕੇ ਦੇਖਦਾ ਹੀ ਰਹਿੰਦਾ ਗਾ ਜਾਂ ਇੱਥੋਂ ਜਾਂਦੇ ਨੂੰ ਦੇਖਦਾ ਗਾ, ਹੈ ਨਾ, ਗਾਹ ਹੀ ਪੈਂਦਾ ਹੁੰਦਾ ਗਾ। ਉੱਥੇ ਜਾ ਕੇ ਐਂ ਤਾਂ ਹੈ ਨਹੀਂ ਕੋਈ ਸ਼ਾਂਤੀ ਮਾਹੌਲ ਹੁੰਦਾ ਗਾ। ਕੋਈ ਟਰੈਕਟਰ 'ਤੇ ਮਿਊਜ਼ਿਕ ਸਿਸਟਮ ਲਾਈ ਜਾਂਦਾ ਗਾ, ਕੋਈ ਟਰਾਲੀਆਂ 'ਚ ਬੈਠਾ ਨਸ਼ੇ ਖਾਈ ਜਾਂਦਾ ਗਾ, ਕੋਈ ਜਰਦਾ ਖਾਈ ਜਾਂਦਾ, ਕੋਈ ਬੀੜੀਆਂ, ਕੋਈ ਸਿਗਰਟ, ਕੋਈ ਚਿੱਟਾ, ਕੋਈ ਕੁਛ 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 ਦਾਰੂ ਵਗੈਰਾ। ਯਾਰ ਤੁਸੀਂ ਮੇਲੇ ਵਿਆਹ 'ਤੇ ਜਾਂਦੇ ਹੋ ਯਾਰ ਤੁਸੀਂ। ਬੇਨਤੀ ਕਰਦਾ ਗਾ ਵਾਰੀ ਵਾਰੀ ਸੰਗਤ ਨੂੰ, ਇੱਧਰ ਤਾਂ ਭਰਾਵੋ ਜਾਵੋ ਨਾ, ਘਰੇ ਬਹਿ ਜਾਓ, ਠੀਕ ਹੈ। ਨਹੀਂ ਰਿਹਾ ਜਾਂਦਾ, ਮੈਨੂੰ ਪਤਾ ਬਹੁਤਿਆਂ ਤੋਂ ਨਸ਼ੇ ਬਿਨਾਂ ਨਹੀਂ ਰਿਹਾ ਜਾਂਦਾ। ਉਹਨਾਂ ਨੂੰ ਬੇਨਤੀ ਆ ਥੋੜ੍ਹਾ ਜਿਹਾ ਕੰਟਰੋਲ ਕਰੋ, ਪੰਜਾਬ ਨੂੰ ਨਸ਼ੇ ਤੋਂ ਬਚਾਉਣਾ ਗਾ, ਨਾ ਕਿ ਨਸ਼ਿਆਂ ਦੇ ਲੜ ਲਾਉਣਾ। ਆਹ ਹੁਣ ਸਿਗਨੇਚਰ ਵਗੈਰਾ ਚੱਲੀ ਜਾਂਦਾ ਗਾ, ਚਿੱਟਾ ਚੱਲੀ ਜਾਂਦਾ ਗਾ। ਬੇਨਤੀ ਆ ਭਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।